ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ
ਕੋਈ ਨਹੀਂ ਭਾਜੀ।
ਮੈਂ ਬੇਨਤੀ ਕਰਨੀ ਚਾਹੁੰਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਬਹੁਤ ਅਦਬ ਸਤਿਕਾਰ ਰਹਿਣਾ ਚਾਹੀਦਾ। ਮੇਰਾ ਖਿਆਲ ਹੈ 41ਵੀਂ ਸ਼ਹੀਦੀ ਵਰ੍ਹੇਗੰਢ ਤੇ ਪਹਿਲੀ ਵਾਰ ਪੰਥ ਨੇ ਬੜਾ ਸ਼ਾਂਤੀ ਨਾਲ ਸ਼ਹੀਦਾਂ ਦੀ ਯਾਦ ਵਿੱਚ ਇਹ ਸਮਾਗਮ ਸੰਪੂਰਨ ਕੀਤਾ। ਇਹਦੇ ਲਈ ਜਿੱਥੇ ਮੈਂ ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਣਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਨੇ ਬੜੀ ਸਿਆਣਪ ਨਾਲ, ਬੜੀ ਸਹਿਣਸ਼ੀਲਤਾ ਦੇ ਨਾਲ ਔਰ ਬੜੀ ਦੂਰ ਅੰਦੇਸ਼ੀ ਦੇ ਨਾਲ ਇਹ ਸਾਰਾ ਟਕਰਾਅ ਜਿਹੜਾ ਰੋਕਿਆ, ਇਸ ਨੂੰ ਟਾਲਿਆ, ਇਸ ਲਈ ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ, ਕਿਉਂਕਿ ਸ਼ਹੀਦਾਂ ਦੀ ਯਾਦ ਵਿੱਚ ਪੰਥ ਵਿੱਚ ਕਦੇ ਟਕਰਾਅ ਨਹੀਂ ਹੋਣਾ ਚਾਹੀਦਾ। ਇਸ ਕਰਕੇ ਉਹ ਟਕਰਾਅ ਨੂੰ ਰੋਕਿਆ ਗਿਆ। ਇਸ ਲਈ ਸਾਰੇ ਪੰਥ ਦੇ ਵਿੱਚ, ਦੁਨੀਆ ਭਰ ਦੇ ਵਿੱਚ ਅੱਜ ਇੱਕ ਸੰਦੇਸ਼ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਮੁੱਚੇ ਪੰਥ ਨੇ ਬੈਠ ਕੇ ਜੂਨ 84 ਦੇ ਸ਼ਹੀਦਾਂ ਦੀ ਯਾਦ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਸ਼ਹੀਦ ਜਨਰਲ ਸੁਬੇਗ ਸਿੰਘ ਜੀ, ਸ਼ਹੀਦ ਬਾਬਾ ਠਾਰਾ ਸਿੰਘ ਜੀ ਦੀ ਯਾਦ ਬੜੀ ਸ਼ਾਂਤੀ ਦੇ ਨਾਲ ਔਰ ਬੜੇ ਅਦਬ ਸਤਿਕਾਰ ਦੇ ਨਾਲ ਮਨਾਈ ਹੈ। ਇਸ ਲਈ ਇਹ ਸਾਰਾ ਸਿੱਖ ਪੰਥ ਦੇ ਸਿਰ ਦੇ ਉੱਤੇ ਹੀ ਸਿਹਰਾ ਜਾਂਦਾ।
ਜਥੇਦਾਰ ਜੀ, ਇਹ ਵੀ ਕਿਹਾ ਜਾ ਰਿਹਾ ਕਿ ਜਥੇਦਾਰ ਗੜਗੱਜ ਸਾਹਿਬ ਨੇ ਅਸਤੀਫਾ ਦੇ ਦਿੱਤਾ ਹੈ ਜਾਂ ਕੁਝ ਸਮੇਂ ਤੱਕ ਉਹ ਅਸਤੀਫਾ ਦੇ ਸਕਦੇ ਨੇ, ਇਹ ਚਰਚਾਵਾਂ ਜਿਹੜੀਆਂ ਨੇ ਕਾਫੀ ਉੱਠ ਰਹੀਆਂ ਨੇ।
ਬੇਨਤੀ ਹੈ, ਇਹ ਵਿਸ਼ਾ ਉਹਨਾਂ ਦੇ ਨਾਲ ਸੰਬੰਧਿਤ ਹੈ, ਉਹੀ ਕੁਝ ਦੱਸ ਸਕਦੇ, ਮੈਨੂੰ ਇਸ ਬਾਰੇ ਕੋਈ ਇਲਮ ਨਹੀਂ ਹੈ।
ਠੀਕ ਹੈ ਜੀ। ਕੋਈ ਮੀਟਿੰਗ ਹੋਈ ਸੀ ਕਿ ਸੁਖਬੀਰ ਬਾਦਲ ਹੋਰਾਂ ਦੇ ਨਾਲ ਤੁਹਾਡੀ ਕਿ ਇਹ ਟਕਰਾਵ ਰੋਕਿਆ ਜਾ ਸਕੇ?
ਨਹੀਂ, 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 ਨਹੀਂ।
ਧਾਮੀ ਸਾਹਿਬ ਤੁਹਾਨੂੰ ਮਿਲਣ ਵਾਸਤੇ ਆਏ ਸੀਗੇ ਉਦੋਂ।
ਦੇਖੋ, ਮੇਰੀ ਗੱਲ ਸੁਣੋ, ਪ੍ਰਧਾਨ ਸਾਹਿਬ, ਸ਼੍ਰੋਮਣੀ ਕਮੇਟੀ ਦਾ ਵਫਦ ਮੈਨੂੰ ਮਿਲਿਆ, ਪ੍ਰਧਾਨ ਸਾਹਿਬ ਨਾਲ ਮੇਰੀਆਂ ਦੋ ਮੀਟਿੰਗਾਂ ਵੀ ਹੋਈਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ।
ਜੀ ਜੀ ਜੀ
ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮੇਰੀ ਕੋਈ ਗੁਪਤ ਮੀਟਿੰਗ ਨਹੀਂ ਹੋਈ, ਇਹ ਇੱਕ ਅਫਵਾਹ ਉਠਾਈ ਗਈ ਸੀ।
ਜੀ ਜੀ ਜੀ। ਅੱਜ ਦਾ ਜਿਹੜਾ ਦਿਹਾੜਾ ਹੈ, ਸ਼ਹੀਦਾਂ ਨੂੰ ਨਮਨ ਕੀਤਾ ਹੈ, ਕੁਝ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਪਰਿਵਾਰ ਜਿਹੜੇ ਨੇ ਉਹਨਾਂ ਵਾਸਤੇ ਕੋਈ ਉਪਰਾਲੇ ਕੀਤੇ ਜਾਣਗੇ?
ਮੈਂ ਇੱਕੋ ਹੀ ਬੇਨਤੀ ਕਰਦਾ ਕਿ ਜੂਨ 84 ਦਾ ਜਿਹੜਾ ਸ਼ਹੀਦੀ ਘੱਲੂਘਾਰੇ ਦਾ ਮੁੱਖ ਸਮਾਗਮ ਸਮੁੱਚੇ ਪੰਥ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁੰਦਾ, ਫਿਰ ਦੂਸਰੇ ਨੰਬਰ ਤੇ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਹੁੰਦਾ, ਕਿਉਂਕਿ ਦਮਦਮੀ ਟਕਸਾਲ ਸ਼ਹੀਦਾਂ ਦੀ ਵਾਰਸ ਹੈ, ਇਸ ਸੰਘਰਸ਼ ਦੇ ਸ਼ਹੀਦਾਂ ਦੀ ਵਾਰਸ ਹੈ, ਟਕਸਾਲ ਦੇ ਮੁਖੀ ਇੱਥੇ ਸ਼ਹੀਦ ਹੋਏ ਆ। ਇਸ ਲਈ ਇਹ ਸਮਾਗਮ ਹਮੇਸ਼ਾ ਹੀ ਬਹੁਤ ਅਦਬ, ਸਤਿਕਾਰ ਔਰ ਸ਼ਾਂਤੀ ਨਾਲ ਹੋਣੇ ਚਾਹੀਦੇ ਆ। ਆਉਣ ਵਾਲੇ ਸਮੇਂ ਵਿੱਚ ਵੀ ਇਹੀ ਸ਼ਾਂਤੀ ਸਾਨੂੰ ਬਣਾ ਕੇ ਰੱਖਣੀ ਚਾਹੀਦੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਬਾਬਾ ਹਰਨਾਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਅੱਜ ਆਪਾਂ ਉਹ ਦਿਨ ਨੂੰ ਯਾਦ ਕਰਦੇ ਹਾਂ, 6 ਜੂਨ 1984 ਦਾ ਘੱਲੂਘਾਰਾ ਤੇ ਉਹਨਾਂ ਦੇ ਜਿਹੜੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਸਾਰਿਆਂ ਨੂੰ, ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ, ਪ੍ਰਣਾਮ ਕਰਦਾ। ਤੇ ਅੱਜ ਜਿਹੜਾ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ, ਤੇ ਜਿਹੜਾ ਅਮਨ ਸ਼ਾਂਤੀ ਦੇ ਨਾਲ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਜਿਹੜੇ ਪ੍ਰੋਗਰਾਮ ਸਮਾਪਤ ਹੋਏ ਨੇ। ਗੁਰੂ ਸਾਹਿਬ ਕਿਰਪਾ ਕਰਨ ਤੇ ਖਾਲਸੇ ਪੰਥ ਦੇ ਵਿੱਚ ਇਕੱਤਰਤਾਈਆਂ ਬਖਸ਼ਣ।
ਜੋ ਟਕਰਾਅ ਦੀ ਸਥਿਤੀ ਬਣੀ ਹੋਈ ਸੀ, ਉਸ ਨੂੰ ਕਿਸ ਤਰੀਕੇ ਦੇਖਦੇ? ਜਿਸ ਤਰੀਕੇ ਟਕਸਾਲ ਦਾ ਬਿਆਨ ਸੀ, ਕਿ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਥੇਦਾਰ ਦਾ ਫਿਰ ਵਿਰੋਧ ਹੋ ਸਕਦਾ?
ਬਹੁਤ ਹੀ ਕੱਲ੍ਹ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜਾ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀਆਂ ਨੇ ਤੇ ਬਹੁਤ ਨਿਹੰਗ ਸਿੰਘ ਫੌਜਾਂ ਨੇ ਜਿਹੜੀ ਹਰਿਮੰਦਰ ਸਾਹਿਬ ਦੀ, ਸ੍ਰੀ ਅਕਾਲ ਤਖਤ ਸਾਹਿਬ ਦੀ ਆਨ ਬਾਨ ਤੇ ਸ਼ਾਨ ਵਾਸਤੇ ਜਿਹੜੇ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਦਿੱਤੀਆਂ ਨੇ, ਤੇ ਸ੍ਰੀ ਹਰਿਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਤੇ ਕੋਈ ਵੀ ਇਹੋ ਜਿਹੀ ਘਟਨਾ ਜਾਂ ਜਿਹੜੀ ਹੈ ਨਹੀਂ ਹੋਣੀ ਚਾਹੀਦੀ ਕਦੇ ਵੀ। ਇੱਥੇ ਸੰਗਤਾਂ ਜਿਹੜੀਆਂ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਆਉਂਦੀਆਂ ਨੇ ਤੇ ਬਾਹਰ ਬੜੇ ਖੁੱਲ੍ਹੇ ਮੈਦਾਨ ਨੇ, ਹਮੇਸ਼ਾ ਇਹਦੇ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਪਰ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਸਾਰਿਆਂ ਨੂੰ ਬਹੁਤ ਪ੍ਰੇਮ ਪਿਆਰ ਤੇ ਸਤਿਕਾਰ ਦੇ ਨਾਲ ਜਿਹੜਾ ਆਪਣੇ ਆਪਣੇ ਜਿਹੜਾ ਸਤਿਕਾਰ ਹੈ ਮਿਲਦਾ, ਜਿੰਨਾ ਵੀ ਜਿਹਦਾ ਮਾਨ ਸਤਿਕਾਰ ਹੈ ਉਹ ਸਾਰਿਆਂ ਨੂੰ ਦੇਣਾ ਚਾਹੀਦਾ, ਪਰ ਮਰਿਆਦਾ ਦੇ ਵਿੱਚ ਰਹਿ ਕੇ ਜਿਹੜੇ ਕਾਰਜ ਹੋਣੇ ਚਾਹੀਦੇ ਨੇ, ਮਰਿਆਦਾ ਤੋਂ ਬਾਹਰ ਜਾ ਕੇ ਉਹ ਕਾਰਜ ਨਹੀਂ ਕਰਨੇ ਚਾਹੀਦੇ ਜੋ ਸੰਗਤਾਂ ਨੂੰ ਜਾਂ ਜਥੇਬੰਦੀਆਂ ਨੂੰ ਨਾ ਆਪਣੇ ਸਹੀ ਹੋਣ।
ਇਸ ਵੇਲੇ ਜਥੇਦਾਰ ਦਾ ਸੰਦੇਸ਼ ਵੀ ਨਹੀਂ ਪੜ੍ਹਿਆ ਗਿਆ।
ਉਹ ਤਾਂ ਹੁਣ ਜਿਹੜੇ ਆ ਸੰਦੇਸ਼ ਉਹ ਉਹਨਾਂ ਨੂੰ ਹੀ ਪੁੱਛ ਲਿਓ ਕਿਉਂ ਨਹੀਂ ਪੜ੍ਹਿਆ, ਪਰ ਵਧੀਆ ਹੋ ਗਿਆ, ਆਪਣੇ ਅਮਨ ਸ਼ਾਂਤੀ ਦੇ ਨਾਲ ਸਾਰੇ ਕਾਰਜ ਫਤਿਹ ਹੋਏ ਨੇ।